ਸਾਡਾ ਛੋਟਾ ਭਰਾ ਤਾੜੀ ਮਰਵਾਉਂਦਾ ਵਾਰੀ ਵਾਰੀ। ਕੋਈ ਨਹੀਂ, ਮੌਸਮ ਠੀਕ ਹੋ ਗਿਆ, ਤੁਸੀਂ ਵੇਖ ਲਓ। ਇਹਨੂੰ ਕਹਿੰਦੇ ਵੀ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲੇਖੇ। ਇਹ ਮੌਸਮ ਉਹਨੇ ਥੋੜੇ ਦਿਨ ਹੋ ਗਏ ਗਰਮੀ ਬੜੀ ਸੀ ਤੇ ਆ ਮਹਾਰਾਜ ਨੇ ਥੋੜਾ ਜਿਹਾ ਏਸੀ ਚਲਾਇਆ, ਹਰ ਗਰੀਬ ਦੇ ਘਰ ਹਵਾ ਵੜੀ ਹੈ। ਕਿਸੇ ਦੀ ਇੰਨੀ ਜ਼ਰੂਰਤ ਨਹੀਂ ਵੀ ਉਹ ਕੁੱਲੀ ਵਿੱਚ ਹਵਾ ਵੜਦੀ ਰੋਕ ਲਵੇ। ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਝ ਨਹੀਂ ਹਾਥ। ਇੱਕ ਫੌਜੀਆਂ ਦਾ ਗੀਤ ਦੀ ਬਾਈ ਜੀ ਫਰਮਾਇਸ਼ ਕਰਦੇ ਆ ਸਾਡੇ ਕ੍ਰਿਸ਼ਨ ਭਾਜੀ, ਇਹਨੂੰ ਬੜਾ ਪਸੰਦ ਆ। ਤੇ ਪੁੱਤ ਜਿਨ੍ਹਾਂ ਦੇ ਫੌਜੀ, ਤੀਜਾ ਸਵੇਰ ਕਰਮਾਂ ਵਾਲੀਆਂ ਮਾਵਾਂ ਨੇ। ਕਹਿੰਦੇ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਬੜਾ ਅੱਛਾ ਗੀਤ ਗਾਊਂਗਾ ਤੇ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਜਦ ਭੀੜ ਦੇਸ਼ ਤੇ ਪੈਂਦੀ, ਜਿੰਦ ਨਿਛਾਵਰ ਕਰਦੇ ਨੇ। ਇੱਕ ਸਾਡੀ ਭੈਣਾਂ ਨੂੰ ਜਾਣਕਾਰੀ ਦੇਵਾਂ, ਜਦੋਂ ਕਿਤੇ ਬਾਈ ਜੀ ਕਾਰਗਿਲ ਦੀ ਜੰਗ ਲੱਗੀ ਆ ਨਾ 1999 ਚ, ਬਾਈ ਜੀ ਤੁਸੀਂ ਵੀ, ਤੁਹਾਡਾ ਵੀ ਲਾਈਵ ਚੱਲਦਾ ਨਾ, ਇਹ ਬੜੀ ਯਾਦਗਾਰੀ ਗੱਲ ਆ। ਜਦੋਂ ਕਾਰਗਿਲ ਦੀ ਜੰਗ ਹੋਈ, ਉਦੋਂ ਮੈਂ ਗੀਤ ਗਾਇਆ ਸੀ ਤੇ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਇੱਕ ਮੈਨੂੰ ਸੀਓ ਸਾਹਿਬ ਸੀਗੇ ਅਖਨੂਰ ਠਾਕਰ ਸਾਹਿਬ, ਮੈਨੂੰ ਉਹਨਾਂ ਨੇ ਉੱਥੇ ਸੱਦਿਆ ਗੀਤ ਸੁਣਨ ਲਈ। ਕਹਿੰਦੇ ਭਾਵੇਂ ਇੱਕ ਹੀ ਗੀਤ ਗਾਈ ਜਾਈਂ ਅਖਾੜੇ 'ਚ, ਸਿਆਲ ਦਾ ਮਹੀਨਾ। ਮੇਰਾ ਖਿਆਲ ਵੀ ਜਿਹੜੀ 0 ਡਿਗਰੀ ਹੁੰਦੀ ਹੈ, ਕਿਸੇ ਨੇ ਆਪਾਂ ਨਹੀਂ ਵੇਖਦੇ। ਜਦੋਂ ਆਪਣੇ 5-7 ਵੀ ਰਹਿ ਜਾਂਦੀ ਹੈ ਨਾ, ਬੜੀ ਠੰਡ ਹੁੰਦੀ ਹੈ। ਉੱਥੇ 0 ਡਿਗਰੀ ਮਾਈਨਸ 40 ਹੁੰਦੀ ਸੀ। ਵੀ ਪੁੱਤ ਜਿਨ੍ਹਾਂ ਦੇ ਫੌਜੀ, ਤੁਸੀਂ ਵੇਖੋ ਜਿਨ੍ਹਾਂ ਮਾਵਾਂ ਦੇ ਪੁੱਤ ਫੌਜੀ ਨੇ ਨਾ, ਭੈਣਾਂ ਦੇ ਵੀਰ ਫੌਜੀ ਆ, ਜਿਹੜੀਆਂ ਪਤਨੀਆਂ ਦੇ ਘਰ ਵਾਲੇ ਫੌਜੀ ਆ, ਭਰਾਵਾਂ ਦੇ ਭਰਾ ਫੌਜੀ ਆ, ਉਹਨਾਂ ਲਈ ਇੱਕ ਬੜੀ ਅਹਿਮੀਅਤ ਰੱਖਦਾ। ਤੁਸੀਂ ਇੱਕ ਗੱਲ ਹੋਰ ਵੇਖੋ ਬਾਜੀ, ਅਮਰਜੀਤ ਬਾਜੀ, ਹੋਰ ਮਹਿਕਮੇ ਨੌਕਰੀ ਕਰਦੇ ਆ, ਭਾਵੇਂ ਪੰਜਾਬ ਪੁਲਿਸ ਆ, ਭਾਵੇਂ ਸਾਡੀ ਫੌਜ ਆ, ਇਹਨਾਂ ਤੇ ਇੱਕ ਸਰਕਾਰ ਸ਼ਰਤ ਲਾਉਂਦੀ ਆ ਵੀ ਜਿਹੜੀ ਤੁਸੀਂ ਤਨਖਾਹ ਲੈਂਦੇ ਹੋ ਨਾ, ਇਸ ਤਨਖਾਹ ਦੇ ਵਿੱਚ ਦੇਸ਼ ਲਈ ਸ਼ਹੀਦ ਵੀ ਹੋਣਾ ਪੈ ਸਕਦਾ। ਇਹ ਬਹੁਤ ਵੱਡੀ ਸ਼ਰਤ ਆ। ਲੋ ਪੁੱਤ ਜਿਨ੍ਹਾਂ ਦੇ ਫੌਜੀ, ਇਹ ਤੁਸੀਂ ਵੀ ਵੇਖ ਰਹੇ ਸੀ, ਮੈਨੂੰ ਪਤਾ ਲੱਗ ਗਿਆ ਬਾਜੀ, ਇਹ ਫੌਜ ਨਾਲ ਸੰਬੰਧਿਤ ਨੇ। ਬਹੁਤ ਮਿਹਰਬਾਨੀ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ। ਜਦ ਭੀੜ ਦੇਸ਼ ਤੇ ਪੈਂਦੀ, ਜਿੰਦ ਨਿਛਾਵਰ ਕਰਦੇ ਨੇ। ਭਾਗਾਂ ਵਾਲੇ ਹੁੰਦੇ ਜਿਹੜੇ ਦੇਸ਼ ਲਈ ਮਰਦੇ ਨੇ। ਭਾਗਾਂ ਵਾਲੇ ਹੁੰਦੇ ਜਿਹੜੇ ਦੇਸ਼ ਲਈ ਮਰਦੇ ਨੇ। ਕਤਲ ਗੱਭਰੂਏ ਅਣਖੀਲੇ, ਨੀ ਗੱਭਰੂਏ ਅਣਖੀਲੇ, ਲੈਂਦੇ ਮੌਤ ਨਾ ਨਾਵਾਂ ਨੇ। ਬਈ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਇਸ ਬਾਬਾ ਜੀ, ਫੌਜੀਆਂ ਦੇ ਗੀਤ 'ਚ ਇੰਨੀ ਤਾਕਤ ਆ। ਬਾਈ ਜੀ ਮੂਵੀ ਬਣਾਉਂਦੇ ਬਣਾਉਂਦੇ ਆ ਗਏ, ਮੂਵੀ ਭਾਵੇਂ ਇੱਧਰ ਉੱਧਰ ਹੋ ਜਾਵੇ। ਪਹਿਲਾਂ ਵੀ ਬੇਨਤੀ ਕੀਤੀ ਮੈਂ, ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ। ਰੋੜੀ ਸਾਹਿਬ ਆ ਕੇ, ਮੈਂ ਤਾਂ ਗੱਲ ਕਰਦਾ, ਉਹਨਾਂ ਨੂੰ ਬੜਾ ਗੀਤ ਪਸੰਦ ਆ। ਮੈਂ ਕਿਹਾ ਥੋੜਾ ਥੋੜਾ ਰੋਕ ਲਵਾਂ, ਫਿਰ ਉਹਨਾਂ ਨੂੰ ਸਾਰਾ ਗੀਤ ਸੁਣਾ ਦੂੰ, ਨਹੀਂ ਮੈਨੂੰ ਦੁਬਾਰੇ ਗਾਉਣਾ ਪਊਗਾ। ਬੜਾ ਚੰਗਾ ਲੱਗਦਾ ਜਿਹੜੇ ਪਿੱਛੇ ਖੜੇ ਆ ਮਿੱਤਰ, ਸਾਡੀਆਂ ਭੈਣਾਂ ਵੀ, ਭੈਣਾਂ ਤਾਂ ਸਾਰੀਆਂ ਬੈਠੀਆਂ। ਬਹਿ ਜਾਓ ਭਾਜੀ, ਹੁਣ ਤੁਸੀਂ ਲੰਗਰ ਛਕ ਲਿਆ, ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਜੀ, ਬਹਿ ਜਾਓ। ਬਹੁਤ ਮਿਹਰਬਾਨੀ, thank you ਜੀ। ਜਦ ਭੀੜ ਦੇਸ਼ ਤੇ ਪੈਂਦੀ, ਜਿੰਦ ਨਿਛਾਵਰ ਕਰਦੇ ਨੇ। ਉਹ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਉਹ ਮੋਰਚਿਆਂ ਵਿੱਚ ਲੜਦੇ, ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਉਹ ਮੋਰਚਿਆਂ ਵਿੱਚ ਲੜਦੇ, ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਤੇ ਕਿਹੜੇ ਧੰਨ ਭੈਣਾਂ ਦੇ ਹੁੰਦੇ ਵੀਰੇ ਜਿਨ੍ਹਾਂ ਦੇ ਪਰਦੇਸੀ, ਦੱਸਿਆ ਬੋਲ ਕੇ ਕਾਵਾਂ ਨੇ। ਬਈ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਮੈਂ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਰੋੜੀ ਸਾਹਿਬ, ਤੁਹਾਡਾ ਆਪਣਾ ਪਿਆਰ, ਤੁਹਾਡਾ ਇਲਾਕਾ। ਇਹ ਰੋੜੀ ਸਾਹਿਬ ਹੋਣੀਂ ਵੀ ਮੇਰੇ ਖਿਆਲ ਵੀ ਤਿੰਨ ਚਾਰ ਵਾਰੀ ਲਏ, ਇੱਕ ਦਿਨ ਘਰੇ ਵੀ ਲੈ ਕੇ ਆਏ ਸੀ। ਬੜਾ ਚੰਗਾ ਲੱਗਦਾ ਇਹਨਾਂ ਨੂੰ ਜਿਹੜੀ ਬਾਜੀ ਪਦਵੀ ਮਿਲੀ ਹੈ ਨਾ, ਵੀ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਸੇ ਨਾ ਡਰੇ। ਤੁਸੀਂ ਵੇਖੋ ਬਾਜੀ, ਕਿੱਡੀਆਂ ਕਿੱਡੀਆਂ ਪਦਵੀਆਂ ਹੁੰਦੀਆਂ ਨੇ। ਬੜੀ ਮਿਹਰਬਾਨੀ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਕੋਈ ਨਹੀਂ, ਤੁਹਾਡੇ ਆਪਣੇ ਪਰਿਵਾਰ ਦੇ ਮੈਂਬਰ, ਬਹੁਤ ਮਿਹਰਬਾਨੀ, ਬੜਾ ਚੰਗਾ ਲੱਗਦਾ। ਵਾਹ ਜੀ ਵਾਹ, ਸ਼ੁਕਰੀਆ ਜੀ। ਇਹਨਾਂ ਵੱਲੋਂ 5-500 ਰੁਪਏ ਇਨਾਮ ਜਿਹੜਾ ਇਹਨਾਂ ਦਾ, ਸ਼ੁਭ ਸ਼ਮਾ ਇਹਨਾਂ ਦੀਆਂ ਬਹੁਤ ਸਾਰੀਆਂ। ਰੋੜੀ ਸਾਹਿਬ, ਮੈਂ ਗੱਲ ਕਰਦਾ ਵੀ ਪ੍ਰਬੰਧਕ ਕਮੇਟੀ ਨੇ ਅੱਜ ਬੜਾ ਮਾਣ ਕੀਤਾ ਜੀ, ਤੁਹਾਡੇ ਨਾਂ ਤੇ ਬੜਾ ਮਾਣ ਆਇਆ। ਮੈਂ ਕਿਹਾ ਵੀ ਰੋੜੀ ਸਾਹਿਬ ਬੈਠੇ ਹੁੰਦੇ, ਦੁੱਗਣੇ ਤਿੱਗਣੇ ਹੋਰ ਆ ਜਾਣੇ ਸੀ। ਰੋੜੀ ਸਾਹਿਬ, ਗੱਲ ਇਹ ਵੀ ਕਈ ਵਾਰੀ ਪਿਆਸੇ ਨੂੰ ਖੂਹ ਦੇ ਕੋਲ ਜਾਣਾ ਪੈਂਦਾ ਹੁੰਦਾ। ਸਾਰੀ ਸੰਗਤ ਨੂੰ ਬੇਨਤੀ ਕਰਾਂਗੇ, ਤੁਸੀਂ ਵੇਖ ਲਓ, ਖੂਹ ਚੱਲ ਕੇ ਕਿਤੇ ਪਿਆਸੇ ਦੇ ਕੋਲ ਆ ਜਾਂਦੇ। ਇੱਕ ਵਾਰੀ ਰੋੜੀ ਸਾਹਿਬ ਦੇ ਨਾਂ ਤੇ ਤਾੜੀ ਮਾਰਿਓ, ਇਹ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਮੋਰਚਿਆਂ ਵਿੱਚ ਲੜਦੇ, ਹੁੰਦੀਆਂ ਟੱਕਰਾਂ ਜ਼ੋਰ ਦੀਆਂ। ਮੋਰਚਿਆਂ ਵਿੱਚ ਲੜਦੇ, ਹੁੰਦੀਆਂ ਟੱਕਰਾਂ ਜ਼ੋਰ ਦੀਆਂ। ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਆਉਂਦੀਆਂ। ਜਿਗਰੇ ਧੰਨ ਭੈਣਾਂ ਦੇ ਹੁੰਦੇ, ਵੀਰ ਜਿਨ੍ਹਾਂ ਦੇ ਪਰਦੇਸੀ, ਦੱਸਿਆ ਬੋਲ ਕੇ ਕਾਵਾਂ ਨੇ। ਭਾਈ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਰੋੜੀ ਸਾਹਿਬ, ਇੱਕ ਦਿਨ ਅਸੀਂ ਬਠਿੰਡੇ ਗਏ, ਸਪੀਕਰ ਸਾਹਿਬ ਸੀਗੇ ਉੱਥੇ, ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਡਾ ਨਾਮ ਲਿਆ। ਕਹਿੰਦੇ ਵੀ ਰੋੜੀ ਸਾਹਿਬ ਹੋਣਾਂ ਦੇ ਵੀ, ਉਹਨਾਂ ਦੀ ਮਿਸਿਜ਼ ਆਈ ਸੀ ਨਾ, ਮੇਰੀ ਉਹਨਾਂ ਨਾਲ ਵੀ ਗੱਲ ਹੋਈ, ਬੜਾ ਚੰਗਾ। ਮੇਰਾ ਖਿਆਲ ਵੀ ਜੇ ਕਿਤੇ ਵਿਧਾਨ ਸਭਾ ਦਾ ਸਪੀਕਰ ਜਿਹਨੂੰ ਪਿਆਰ ਕਰੇ ਬਾਜੀ, ਭਰਾਵਾਂ ਵਾਂਗੂ ਤੁਸੀਂ ਵੇਖ, ਕਹਿੰਦੇ ਭਾਈ ਹੁੰਦੇ ਨੇ ਭਰਾਵਾਂ ਦੀਆਂ ਬਾਹਾਂ ਤੇ ਭਾਈਆਂ ਬਾਝੋਂ ਜੱਗ ਸਿੱਕਣਾ। ਤੁਹਾਡਾ ਬਾਜੀ ਮੈਂ ਵੇਖਿਆ ਉਦੋਂ ਉਹਨਾਂ ਨੇ ਇੰਨਾ ਕੁ ਨਾਂ, ਮੈਂ ਜਪਦਾ ਨਹੀਂ ਕਿਹਾ ਵੀ ਇੰਨਾ ਮਾਣ ਨਾਲ ਕਿ ਜਿਵੇਂ ਕਿਤੇ ਵਾਰਿਸ ਸ਼ਾਹ ਨੇ ਕਿਹਾ ਵੀ ਭਾਈਆਂ ਬਾਝ ਨਾ ਮਜਲਸਾਂ ਸੋਹੰਦੀਆਂ ਨੇ ਤੇ ਭਾਈਆਂ ਜੇਠ ਪਿਆਰ ਨਹੀਂ। ਇਸ ਤਰ੍ਹਾਂ ਹੋਣੀ ਚਾਹੀਦੀ ਵੀ ਜਿਹੜੀ ਕਿਤੇ ਪਿੱਠ ਪਿੱਛੇ ਵੀ ਗੱਲ ਹੋਵੇ ਬੰਦੇ ਦੀ। ਰੋੜੀ ਸਾਹਿਬ, ਬਹੁਤ ਮਿਹਰਬਾਨੀ, ਔਰ 2-3 ਮਿੰਟ ਦਾ ਗੀਤ ਆ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਤੋਪਾਂ ਦੇ ਨਾ ਕਰਨ ਮੁਕਾਬਲੇ, ਸ਼ੇਰ ਜਵਾਨਾਂ ਮੂਹਰੇ ਭੱਜੀ ਜਾਂਦੇ ਕਾਫਲੇ। ਘਰ ਦਾ ਫਿਕਰ ਕਰੀਂ ਨਾ ਭੋਰਾ, ਉਹਨੂੰ ਚਿੱਠੀ ਦੇ ਵਿੱਚ ਲਿਖਿਆ ਸਕਿਆਂ ਭੈਣ ਭਰਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਜੰਗ ਜਿੱਤ ਕੇ ਵੱਡੇ ਵੱਡੇ ਨਾਮ ਵੀ ਪਾਉਂਦੇ ਨੇ, ਜੰਗ ਜਿੱਤ ਕੇ ਵੱਡੇ ਵੱਡੇ ਨਾਮ ਵੀ ਪਾਉਂਦੇ ਨੇ। ਜਾਗ ਸ਼ਹੀਦੀ ਵਾਲਾ ਕੌਮ ਨੂੰ ਆ ਕੇ ਲਾਉਂਦੇ ਨੇ। ਕਹਿੰਦਾ ਦੇਤਵਾਲੀਆ ਪਾਲੀ, ਜੰਗ ਜਿੱਤ ਕੇ ਆਉਣ ਘਰ ਵੀਰੇ, ਮੇਰੀਆਂ ਦਿਲੋਂ ਦੁਆਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਇੱਕ ਵਾਰੀ ਫੌਜੀਆਂ ਦੇ ਨਾਂ ਤੇ ਤਾੜੀ ਮਾਰ ਦੇਖੋ। ਗੱਲ ਇਹ ਹੈ ਰੋੜੀ ਸਾਹਿਬ, ਜਿੰਨੀ ਸਾਡੀ ਨਗਰ ਪੰਚਾਇਤ ਵੀ ਬੈਠੀ ਹੈ, ਪ੍ਰਬੰਧਕ ਕਮੇਟੀ ਬੈਠੀ ਹੈ, ਇਹਨਾਂ ਨੇ ਬੜੇ ਸੱਜਣਾਂ ਨੇ ਤੁਹਾਡੇ ਨਾਂ ਤੇ ਬਹੁਤ ਸਾਰਾ ਮਾਣ ਕੀਤਾ ਮਾਇਆ ਦੇ ਥਰੂ। ਮਾਇਆ ਬਿਨਾਂ ਸਰਦਾ ਨਹੀਂ, ਬਾਹਲੀ ਵੀ ਮਾਇਆ ਚੰਗੀ ਨਹੀਂ ਹੁੰਦੀ, ਕਹਿੰਦੇ ਮਾਇਆ ਮੋਹਣੀ ਹੁੰਦੀ ਹੈ। ਤੇ ਤੁਸੀਂ ਰੋੜੀ ਸਾਹਿਬ ਆ ਜਾਓਗੇ ਸਟੇਜ ਤੇ ਹੁਣ? ਹਾਂ, ਸਾਨੂੰ ਥੋੜ੍ਹਾ ਜਿਹਾ ਹੋ ਜੂਗਾ, ਆਸਰਾ ਹੋ ਜੂ ਤੁਹਾਡਾ। ਅਸੀਂ ਬਹੁਤ ਸਵੇਰ ਦੇ ਕਹੀ ਜਾਂਦੇ ਵੀ ਹੁਣੇ ਰੋੜੀ ਸਾਹਿਬ ਆਏ, ਸਾਨੂੰ ਪਤਾ ਨਹੀਂ ਸੀ ਕਿ ਟਾਈਮ ਦਾ। ਬੜਾ ਚੰਗਾ ਲੱਗਦਾ। ਸਾਡੇ ਸਪੀਕਰ ਸਾਹਿਬ ਰੋੜੀ ਸਾਹਿਬ ਨੂੰ ਇੱਕ ਬੇਨਤੀ ਕਰਾਂਗੇ ਵੀ ਸਟੇਜ ਤੇ ਆ ਗਏ, ਆ ਜਾਓ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਇੱਕ ਵਾਰ ਤਾੜੀ ਮਾਰ ਦਿਓ ਬਾਈ ਜ਼ੋਰ ਦੀ। ਸ਼ੁਕਰੀਆ, thank you ਜੀ।
ਪਰਮ ਸਤਿਕਾਰਯੋਗ ਹਾਜ਼ਰੀਨ, ਜੈਕਾਰਾ ਬਾਬਾ ਕੁੱਲੇ ਵਾਲੇ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਪ੍ਰੋਗਰਾਮ ਸਾਰੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬੜੇ ਹਰਸ਼ੋ ਹੁਲਾਸ ਦੇ ਨਾਲ ਮਨਾਇਆ ਜਾ ਰਿਹਾ। ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਕਿਉਂਕਿ ਕਬੀਰ ਸਾਹਿਬ ਜੀ ਦਾ ਵੀ ਜਨਮ ਦਿਵਸ ਦਾ ਰਾਜ ਪੱਧਰੀ ਪ੍ਰੋਗਰਾਮ ਜਿਹੜਾ ਆ, ਉਹ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਸੀ। ਉੱਥੇ ਮੈਨੂੰ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਜਿਵੇਂ ਸੀਐਮ ਸਾਹਿਬ ਪ੍ਰੋਗਰਾਮ ਦੇ ਵਿੱਚੋਂ ਜਲੰਧਰ ਲਈ ਰਵਾਨਾ ਹੋਏ, ਮੈਂ ਨਾਲ ਦੀ ਨਾਲ ਇੱਧਰ ਆ ਗਿਆ। ਪਰ ਫਿਰ ਮੈਂ ਸਮਝਦਾ ਕਿ ਮੈਂ ਟਾਈਮ ਨਾਲ ਹੀ ਹਾਜ਼ਰੀ ਲੱਗ ਗਈ ਹੈ। ਜ਼ੋਰਦਾਰ ਤਾੜੀ ਪੰਜਾਬ ਦੇ ਉਸ ਫਨਕਾਰ ਦੇ ਲਈ ਜਿਨ੍ਹਾਂ ਨੂੰ ਅਸੀਂ ਆਪਣੇ ਘਰ ਦੇ ਵਿੱਚ ਬਹਿ ਕੇ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਸਕਦੇ ਹਾਂ। ਮੇਰਾ ਵੀਰ ਪਾਲੀ ਦੇਤਵਾਲੀਆ ਸਾਹਿਬ, ਜਿਨ੍ਹਾਂ ਨੂੰ ਬੜੀ ਉਸ ਪਰਮਾਤਮਾ ਨੇ ਕਿਰਪਾ ਕੀਤੀ ਹੈ, ਬੜੀ ਬੁਲੰਦ ਆਵਾਜ਼ ਬਖਸ਼ੀ ਹੈ ਔਰ ਸਾਡੇ ਪਰਿਵਾਰ ਦੇ ਮੈਂਬਰ ਨੇ, ਵੱਡੇ ਭਾਈ ਦੇ ਕੋਲ ਦੂਜੇ ਤੀਜੇ ਮਿਲਣ ਦਾ ਮੌਕਾ ਮਿਲਦਾ ਹੈ। ਜਿੱਥੇ ਆਪ ਸਭ ਨੂੰ ਅੱਜ ਦੇ ਪ੍ਰੋਗਰਾਮ ਦੀਆਂ ਮੁਬਾਰਕਬਾਦ, ਵਧਾਈ। ਵੀਰ ਜੀ, ਇਹ ਉਹ ਸਥਾਨ ਹੈ, ਜਦੋਂ ਵੀ ਮੈਂ ਇਲੈਕਸ਼ਨ ਸ਼ੁਰੂ ਕਰਦਾ ਲੜਨ ਦੇ ਲਈ, ਬਾਬਾ ਦਾ ਆਸ਼ੀਰਵਾਦ ਲੈ ਕੇ ਸਿੱਧੇ ਹੋ ਜਾਈਦਾ। ਪਹਿਲਾ ਇਲੈਕਸ਼ਨ 1650 ਤੇ ਜਿੱਤਿਆ, ਦੂਜਾ 4500 ਤੇ ਜਿੱਤਿਆ, ਤੇ ਜਿਹੜੀ ਹੁਣ ਕੰਗ ਸਾਹਿਬ ਦੀ ਸੀਟ ਆਈ ਹੈ, ਇਹਦੇ ਵਿੱਚ ਇਹਨਾਂ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ। 11,000 ਦੀ ਲੀਡ ਹਲਕਾ ਗੜ੍ਹਸ਼ੰਕਰ ਨੇ ਦਿੱਤੀ ਹੈ। ਇਹ ਸਾਰੀ ਮੈਂ ਸਮਝਦਾ ਕਿ ਦਰਬਾਰ ਦੀ ਔਰ ਸੰਗਤ ਦਾ ਆਸ਼ੀਰਵਾਦ ਹੈ। ਔਰ ਜਦੋਂ ਵੀ ਜੋ ਵੀ ਮੈਨੂੰ ਹੁਕਮ ਲਾਇਆ, ਆਪਾਂ ਹਮੇਸ਼ਾ ਪੂਰਾ ਕੀਤਾ ਹੈ। ਮੈਂ ਦੇਖ ਰਿਹਾ ਕਿ ਗੋਗੋ ਮਹਿਤਾਬਪੁਰ, ਦੁੱਗਰੀ, ਭੰਮੀਆਂ ਤੇ ਹੋਰ ਵੀ ਵੱਖ-ਵੱਖ ਪਿੰਡਾਂ ਦੀ ਸੰਗਤ ਅੱਜ ਇਸ ਸਥਾਨ ਤੇ ਹਾਜ਼ਰ ਹੈ। ਕੱਲ੍ਹ ਸਾਡਾ ਪਹਿਲਾ ਪ੍ਰੋਗਰਾਮ ਜਿਹੜਾ ਭਜਲਾਂ ਤੋਂ ਸ਼ੁਰੂ ਕਰਨਾ ਹੈ ਸਵੇਰੇ 8 ਵਜੇ, ਤੇ ਆਖਰੀ ਪ੍ਰੋਗਰਾਮ ਕੱਲ੍ਹ ਸਾਡਾ ਚੱਕ ਫੁੱਲੂ ਹੈ ਰਾਤ 8 ਵਜੇ। ਕਹਿਣ ਦਾ ਭਾਵ 30 ਪਿੰਡ ਕੱਲ੍ਹ ਨੂੰ ਰੱਖੇ ਆਪਾਂ। ਨਹਿਰ ਵਾਲੇ ਜਿੰਨੇ ਵੀ ਅਫਸਰ ਸਾਹਿਬਾਨ ਹੋਣੇ ਆ, ਐਤਵਾਰ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਹੋਣੇ ਆ। ਮੈਂ ਆਪ ਸਭ ਨੂੰ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਨੂੰ ਅਸੀਂ ਬੇਨਤੀ ਵੀ ਕਰ ਦਿੱਤੀ ਹੈ ਕਿ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾ ਦੇਣ। ਕੱਲ੍ਹ ਨੂੰ ਕੱਲੇ ਕੱਲੇ ਪਿੰਡ ਜਾਣਾ ਹੈ। ਜਿਹਦੇ ਖੇਤ ਨੂੰ ਨਹਿਰ ਦਾ ਪਾਣੀ ਹਜੇ ਤੱਕ ਪਾਈਪ ਨਹੀਂ ਪਏ, ਜਿਹਨੂੰ ਪ੍ਰਾਈਵੇਟ ਟਿਊਬਵੈੱਲ ਤੋਂ ਪਾਣੀ ਮਿਲਦਾ, ਜਿਹਦਾ ਸਰਕਾਰੀ ਟਿਊਬਵੈੱਲ ਤੋਂ ਪਾਣੀ ਮਿਲਦਾ, ਹਰ ਇੱਕ ਨੂੰ ਨਹਿਰ ਦਾ ਪਾਣੀ ਦੇਣਾ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਹਿੱਸੇ ਆਇਆ ਹੈ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਇਹਦੇ ਨਾਲ ਮੈਂ ਸਮਝਦਾ ਕਿ ਜਿੱਥੇ ਪੰਜਾਬ ਦਾ ਪਾਣੀ ਬਚਣਾ ਹੈ, ਉੱਥੇ ਜਿਵੇਂ ਅਸੀਂ ਕਹਿੰਦੇ ਕਿ ਨਲਕੇ ਹੁੰਦੇ ਸੀ, ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਉਹ ਦਿਨ ਦੂਰ ਨਹੀਂ ਜਦੋਂ ਕਹਿਣਾ ਕਿ ਸਾਡੇ ਵੀ ਟਿਊਬਵੈੱਲ ਹੁੰਦੇ ਸੀ, ਕਿਉਂਕਿ ਪਾਣੀ ਹਰ ਸਾਲ 10 ਫੁੱਟ, 20 ਫੁੱਟ ਨੀਵਾਂ ਹੁੰਦਾ ਜਾ ਰਿਹਾ। ਜੇਕਰ ਅੱਜ ਪੰਜਾਬ ਦੇ ਪਾਣੀਆਂ ਦਾ ਅਸਲੀ ਪੁੱਤ ਜੇਕਰ ਭਗਵੰਤ ਮਾਨ ਜੀ ਨੂੰ ਕਿਹਾ ਜਾਵੇ, ਮੈਂ ਸਮਝਦਾ ਇਹ 'ਚ ਕੋਈ ਦੋ ਰਾਏ ਨਹੀਂ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਆਪਣੇ ਆਪਣੇ ਪਿੰਡ ਜਿਹਨੂੰ ਜਿਹਨੂੰ ਹਜੇ ਤੱਕ ਨਹਿਰ ਦਾ ਕਨੈਕਸ਼ਨ ਨਹੀਂ ਮਿਲਿਆ, ਕੱਲੇ ਕੱਲੇ ਖੇਤ ਨੂੰ ਅਸੀਂ ਦੇਣਾ ਹੈ। ਸੋ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਔਰ ਮੈਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਅੱਜ ਇਸ ਪ੍ਰਬੰਧਕ ਕਮੇਟੀ ਨੂੰ ਜੋ ਲੰਗਰ ਚੱਲ ਰਿਹਾ, ਉਹਦੇ ਲਈ 11,000 ਰੁਪਇਆ ਜਿਹੜਾ ਉਹ ਮੈਂ ਭੇਟ ਕਰਦਾ। ਔਰ ਆਪ ਸਭ ਨੂੰ ਆਸ਼ੀਰਵਾਦ ਦੀ ਮੰਗ ਕਰਦੇ ਹੋਏ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਦਾ ਵੀ ਕੋਈ ਵੀ ਕੰਮ ਹਰ ਸੋਮਵਾਰ, ਹਰ ਵੀਰਵਾਰ ਸਵੇਰੇ 6 ਤੋਂ 9 ਮੈਂ ਆਪ ਜੀ ਦੇ ਸੇਵਾ 'ਚ ਹਾਜ਼ਰ ਹੁੰਦਾ। ਉਸ ਤੋਂ ਬਾਅਦ ਜਿਵੇਂ ਕੱਲ੍ਹ 30 ਪਿੰਡ ਰੱਖੇ ਆ, ਵੱਖ-ਵੱਖ ਪਿੰਡਾਂ ਜਾਣਾ ਹੁੰਦਾ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਬਾਪੂ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੋਈ ਸਨਮਾਨ ਨਿਸ਼ਾਨੀ ਬਾਈ ਜੀ? ਠੀਕ ਹੈ ਜੀ, ਉੱਥੇ ਲਾਈਵ ਪ੍ਰੋਗਰਾਮ ਚੱਲਦਾ ਸੀ। ਇਹ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਵੀ ਉੱਤੇ ਆ ਜਾਓ, ਉੱਤੇ, ਥੱਲੇ ਆ ਜੀ, ਠੀਕ ਹੈ, ਠੀਕ ਹੈ ਜੀ।
ਮਿਹਰਬਾਨੀ ਔਰ ਬੜੇ ਸਤਿਕਾਰਯੋਗ ਨੇ। ਇੱਕ ਵਾਰੀ ਜ਼ੋਰਦਾਰ ਤਾੜੀ ਪਾ ਦਿਓ ਸਾਡੇ ਰੋੜੀ ਸਾਹਿਬ ਵਾਸਤੇ। ਸਾਰੀ ਸੰਗਤ ਨੂੰ ਬੇਨਤੀ, ਤਾੜੀਆਂ 'ਚ ਸੰਕੋਚ ਨਾ ਕਰਿਆ ਕਰੋ। ਜੈ ਕਿਸ਼ਨ ਸਿੰਘ ਰੋੜੀ ਸਾਹਿਬ, ਡਿਪਟੀ ਸਪੀਕਰ ਪੰਜਾਬ, ਜਿਨ੍ਹਾਂ ਦਾ ਬੜਾ ਪਿਆਰ ਹੈ, ਕਿਉਂਕਿ ਕਈ ਵਾਰੀ ਆਪਾਂ ਜਾਈਦਾ ਮੰਤਰੀਆਂ ਦੇ ਕੋਲ ਕਿ ਸਰ ਟਾਈਮ ਹੈਗਾ ਸਾਡੇ ਮੇਲੇ ਵਾਸਤੇ, ਪਰ ਰੋੜੀ ਸਾਹਿਬ ਐਸੀ ਸ਼ਖਸੀਅਤ ਹੈ ਜਿਨ੍ਹਾਂ ਨੇ ਕਦੇ ਟਾਈਮ ਦੀ ਪਰਵਾਹ ਨਹੀਂ ਕੀਤੀ। ਕੰਮ ਵੇਲੇ ਹੋ ਸਕਦਾ ਉਧਰ ਆਪਣੇ ਇਹਨਾਂ ਦੇ ਪਰਸਨਲ ਕੰਮ ਜਿਹੜੇ ਚੱਲਦੇ ਉਹਨਾਂ ਦੇ ਹੋ ਸਕਦਾ, ਪਰ ਆ ਸਰਕਾਰ ਦੇ ਦਰਬਾਰ ਲਈ ਇਹ ਜਿੱਥੇ ਮੇਲਾ ਹੋ ਰਿਹਾ, ਚਾਹੇ ਜਿੱਥੇ ਮਰਜ਼ੀ। ਹੁਣ ਭਾਜੀ ਨੇ ਹੁਣੇ ਦੱਸਿਆ ਕਿ ਹੁਸ਼ਿਆਰਪੁਰ ਜਿਹੜਾ ਪ੍ਰੋਗਰਾਮ ਸੀਗਾ ਤੇ ਉਹਨੂੰ ਆਪਾਂ ਨਿਬੇੜ ਕੇ ਮੇਲੇ 'ਤੇ ਜ਼ਰੂਰ ਪਹੁੰਚੇ ਹਾਂ। ਇਹਨਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਪਾ ਦਿਓ। ਔਰ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਸਾਹਿਬ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ, ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਬੜੀ ਅੱਛੀ ਸ਼ਖਸੀਅਤ ਹੈ। ਜਿੱਦਾਂ ਭਾਜੀ ਨੇ ਦੱਸਿਆ ਕਿ ਜਿਹੜੇ ਦਿਨ ਕੋਈ ਵੀ ਕੰਮ ਹੈ, ਉਹ ਤੁਹਾਨੂੰ ਕੰਮ ਜਿਹੜਾ ਜ਼ਰੂਰ ਹੋਏਗਾ, ਭਾਵੇਂ ਲੇਟ ਤਾਂ ਨਹੀਂ ਹੁੰਦਾ, ਕਹਿ ਸਕਦੇ ਵੀ ਅੱਧਾ ਘੰਟਾ ਜਾਂ ਘੰਟਾ ਲੱਗ ਜਾਂਦਾ, ਥੋੜ੍ਹਾ ਬਹੁਤਾ ਵਕਤ ਲੱਗ ਜਾਂਦਾ, ਪਰ ਰੋੜੀ ਸਾਹਿਬ ਸਾਡੇ ਬਹੁਤ ਆਦਰਨੀ ਸਤਿਕਾਰਯੋਗ ਨੇ। ਹਾਂ, ਸਾਡੇ ਚੰਨੀ ਸਾਹਿਬ, ਚੰਨੀ ਸਾਹਿਬ ਪਲੀਜ਼ ਆ ਜਾਓ ਜੀ। ਚੰਨੀ ਸਾਹਿਬ ਆਓ ਜੀ। ਹਾਂ, ਹਾਂ, ਹਾਂ। ਧੰਜਲ ਸਾਹਿਬ, ਧੰਜਲ ਸਾਹਿਬ ਜੀ, ਆ ਜਾਓ, ਕੈਮਰਾ ਕਿਸੇ ਹੋਰ ਨੂੰ ਫੜਾ ਦਿਓ। ਕਿ ਜੋ ਮਾਲਕ ਨੂੰ ਭਾਵੇ ਆਖਰ ਸੋਹੀ ਹੁੰਦਾ ਏ, ਤੇ ਯਾਰ ਵਕਤ ਬਦਲਦਾ ਰਹਿੰਦਾ, ਬੰਦਾ ਉਹੀ ਹੁੰਦਾ ਏ। ਇਹ ਉਹੀ ਰੋੜੀ ਸਾਹਿਬ ਨੇ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਆਪਣੇ ਸ਼ਹਿਰ ਦੇ ਮੈਂਬਰ ਨੇ ਔਰ ਬੜੇ ਅੱਛੀ ਸ਼ਖਸੀਅਤ ਦੇ ਮਾਲਕ ਆ ਔਰ ਸੁਲਝੇ ਹੋਏ ਨੌਜਵਾਨ ਨੇ ਵੱਡੇ ਭਾਜੀ। ਇਹਨਾਂ ਨੇ ਬੜੀ ਸਟਰਗਲ ਕੀਤੀ ਹੈ, ਮਿਹਨਤ ਕੀਤੀ ਹੈ, ਅੱਜ ਮਿਹਨਤ ਜਿਹੜੀ ਉਹ ਰੰਗ ਲੈ ਕੇ ਆਈ ਹੋਈ ਹੈ। ਆ ਜਾਓ ਭਾਜੀ। ਸੰਜੀਵ ਚੀਟੀ ਸਾਹਿਬ, ਪ੍ਰੈਸ ਜੀ, ਪ੍ਰੈਸ ਜੀ ਆ ਜਾਓ, ਆ ਜਾਓ ਪ੍ਰੈਸ ਭਾਜੀ, ਬੜੀ ਤੁਹਾਡੀ ਮਿਹਰਬਾਨੀ, ਕਿਉਂਕਿ ਇਹ ਸਨਮਾਨ ਜਿਹੜੇ ਸੰਜੀਵ ਚੀਟੀ ਦੇ, ਸੰਜੀਵ ਭਾਜੀ, ਹਾਂਜੀ। ਇਹ ਪ੍ਰਧਾਨ ਜੀ, ਇਹ ਵੀ ਸਾਡੇ ਮਿਊਜ਼ਿਕ ਡਾਇਰੈਕਟਰ ਨੇ, ਇਹਨਾਂ ਨੇ ਬੜੀਆਂ ਅੱਛੀਆਂ ਅੱਛੀਆਂ ਗੱਲਾਂ ਕਹਿ ਸਕਦੇ ਹਾਂ, ਅੱਛੀ ਅੱਛੀ ਵੀਡੀਓਜ਼ ਜਿਹੜੀਆਂ ਕੀਤੀਆਂ ਹੋਈਆਂ। ਸੰਜੀਵ ਚੀਟੀ ਸਾਹਿਬ।
ਇਹ ਮਾਨ ਸਨਮਾਨ ਜਿਹੜਾ ਇਹ ਲੱਭੋ ਭਾਜੀ, ਜਿਨ੍ਹਾਂ ਦਾ ਮੈਂ ਨਾਮ ਲੈ ਰਿਹਾ, ਬੜੀਆਂ ਅੱਛੀ ਸ਼ਖਸੀਅਤਾਂ ਨੇ, ਬੜੀਆਂ ਔਰ ਰਿਸਪੈਕਟਡ ਸ਼ਖਸੀਅਤਾਂ ਨੇ। ਸੋ ਧੰਨਵਾਦ ਕਰਦੇ ਚੰਨੀ ਸਾਹਿਬ, ਅਜੇ ਥੋਪੀਆ ਸਾਹਿਬ, ਅਜੇ ਥੋਪੀਆ ਜੀ, ਆਜੋ ਆਜੋ ਭਾਜੀ। ਇਹ ਬੜੀ ਮਾਣ ਵਾਲੀ ਗੱਲ ਹੈ ਕਿ ਇਸ ਦਰਬਾਰ ਵਿੱਚ ਤੁਹਾਨੂੰ ਪਿਆਰ ਸਤਿਕਾਰ ਮਿਲ ਰਿਹਾ ਹੈ, ਕਿਉਂਕਿ ਤੁਸੀਂ ਵੀ ਕਹਿੰਦੇ ਨੇ ਕਿਹਦੇ ਕੋਲ ਅੱਜ ਕੱਲ੍ਹ ਟਾਈਮ ਟਾਈਮ ਤੇ ਕੱਢਣਾ ਪੈਂਦਾ ਹੈ। ਜਿੰਨਾ ਵਕਤ ਕੱਢ ਕੇ ਆਏ, ਤੁਹਾਡਾ ਸਾਰਿਆਂ ਦਾ ਨਿੱਘਾ ਜੀ ਆਇਆਂ ਕਰਦੇ, ਇਸਤਕਬਾਲ ਕਰਦੇ ਹਾਂ ਕਿ ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਗਗਨ ਸਵੀਟ ਸ਼ਾਪ, ਪਵਨ ਭਾਜੀ, ਆਜੋ ਜੀ। ਪਵਨ ਜੀ, ਸੁਰੇਸ਼ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਤਾਂ ਸਾਡੇ ਮੈਂਬਰ ਨੇ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਹੈ, ਜਿਹੜੇ ਹਰ ਵੇਲੇ ਇਸ ਮੇਲੇ ਨਾਲ ਜੁੜ ਕੇ ਰਹਿੰਦੇ ਹੈ। ਚਾਹੇ ਮੇਲੇ ਤੋਂ ਬਾਅਦ ਵੀ ਕੋਈ ਫੰਕਸ਼ਨ ਹੋਵੇ ਤੇ ਉਦੋਂ ਵੀ ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਦੁਆਵਾਂ ਨੇ, ਬਲੈਸਿੰਗ ਨੇ, ਉਹ ਨਾਲ ਰਹਿਣੀ ਹੈ। ਸੋ ਬੜਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਨਿੱਘਾ ਜੀ ਆਇਆਂ ਕਰਦੇ ਹਾਂ। ਸਤਪਾਲ ਚੌਧਰੀ ਜੀ, ਚਾਚਾ ਜੀ ਆ ਜਾਓ। ਹਾਂ ਹਾਂ ਹਾਂ, ਲਓ ਵੀ ਤਾੜੀਆਂ ਵਜਾ ਦਿਓ ਜਿਨ੍ਹਾਂ ਨੇ ਵਿਆਹ ਖਾਧਾ ਇਹਨਾਂ ਦੇ ਮੁੰਡੇ ਦਾ, ਪਤਾ ਹੈਗਾ ਕਿੰਨਾ ਖਤਰਨਾਕ ਪ੍ਰੋਗਰਾਮ ਸੀਗਾ। ਸਤਪਾਲ ਚੌਧਰੀ ਜੀ ਬੜੀ ਅੱਛੀ ਸ਼ਖਸੀਅਤ ਔਰ ਬੜੇ ਨਿੱਘੇ ਸੁਭਾਅ ਦੇ ਮਾਲਕ ਨੇ ਇਹ। ਸਾਡੇ ਸਿਕਿਉਰਿਟੀ ਇੰਚਾਰਜ, ਮੈਂ ਉਹਨਾਂ ਨੂੰ ਬੇਨਤੀ ਕਰਦਾ ਰੋੜੀ ਸਾਹਿਬ ਦੇ ਸਿਕਿਉਰਿਟੀ ਇੰਚਾਰਜ ਆਜੋ ਸਰ ਜੀ। ਹਾਂ, ਗਿਆਨ ਚੰਦ, ਸਾਡੇ ਆਲ ਰਿਸਪੈਕਟਡ ਗਿਆਨ ਚੰਦ ਜੀ ਐਸਆਈ ਸਾਹਿਬ, ਜਿਹੜੇ ਪੂਰੀ ਦੇਖ ਰੇਖ ਦੇ ਵਿੱਚ ਇਹਨਾਂ ਦੀ ਸਿਕਿਉਰਿਟੀ ਚੱਲਦੀ ਹੈ ਰੋੜੀ ਸਾਹਿਬ ਦੀ, ਤੇ ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਹ ਸਾਡੀ ਸਮੁੱਚੀ ਪ੍ਰਬੰਧਕ ਟੀਮ ਵੱਲੋਂ, ਕਮੇਟੀ ਵੱਲੋਂ ਮਾਨ ਸਨਮਾਨ। ਆਜੋ ਆਜੋ। ਜੀਤ ਸਿੰਘ ਜੀ, ਸਰਦਾਰ ਤੀਰਥ ਸਿੰਘ ਜੀ ਪਨਾਮ, ਸਰਦਾਰ ਤੀਰਥ ਸਿੰਘ ਜੀ ਪਨਾਮ ਕੈਨੇਡਾ, ਬਹੁਤ ਸਤਿਕਾਰਯੋਗ ਨੇ ਸਾਡੇ ਸਰਦਾਰ ਜੀ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਰੋੜੀ ਸਾਹਿਬ ਵੱਲੋਂ, ਪੂਰੀ ਸਮੁੱਚੀ ਪ੍ਰਬੰਧਕ ਟੀਮ ਵੱਲੋਂ। ਮੈਂ ਨਿੱਘਾ ਜੀ ਆਇਆਂ ਕਰਦਾ, ਧੰਨਵਾਦ ਆਖਦਾ ਕਿ ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਚੱਲ ਕੇ ਇੱਥੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਹਾਂ ਰੋੜੀ ਸਾਹਿਬ, 1 ਮਿੰਟ ਰੁਕਿਓ। ਮੈਂ ਬੇਨਤੀ ਕਰੂੰਗਾ ਜੀ ਸਾਡੇ ਪਾਲੀ ਦੇਤਵਾਲੀਆ ਸਾਹਿਬ, ਉਹਨਾਂ ਦਾ ਵੀ ਸਨਮਾਨ ਕਰਾ ਦਈਏ ਨਾਲ ਹੀ।
ਮੈਂ ਬੇਨਤੀ ਕਰੂੰਗਾ ਜੀ ਪਲੀਜ਼, ਸਾਡੇ ਮੈਡਮ ਸ਼ਹਿਨਾਜ਼ ਸਿੱਧੂ ਜੀ ਔਰ ਪਾਲੀ ਦੇਤਵਾਲੀਆ ਜੀ, ਇਹਨਾਂ ਦਾ ਵੀ ਸਨਮਾਨ ਜੀ ਨਾਲੇ ਰੋੜੀ ਸਾਹਿਬ ਕਰਾ ਦਿਓ। ਮੈਂ ਪਹਿਲਾਂ ਹੀ ਗੱਲ ਦੱਸੀ ਸੀ ਕਿ ਪਾਲੀ ਦੇਤਵਾਲੀਆ ਇੱਕ ਇਹੋ ਜਿਹੀ ਆਵਾਜ਼ ਹੈ, ਆਵਾਜ਼ੇ ਪੰਜਾਬ, ਜਿਨ੍ਹਾਂ ਨੇ ਜੇ ਗੱਲ ਕਰੀਏ ਆਪਣੇ ਗੀਤਾਂ ਦੇ ਵਿੱਚ, ਆਗੇ ਆਗੇ ਮੂਹਰੇ ਆਗੇ, ਸ਼ਹਿਨਾਜ਼ ਸਿੱਧੂ ਜੀ, ਜਿਨ੍ਹਾਂ ਨੇ ਆਪਣੇ ਗੀਤਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਜਿੰਦਾ ਰੱਖਿਆ ਹੈ, ਚਾਹੇ ਉਹ ਭੈਣਾਂ ਦੀ ਗੱਲ ਹੋਵੇ, ਚਾਹੇ ਮਾਵਾਂ ਦੀ ਗੱਲ ਹੋਵੇ, ਤੇ ਅੱਜ ਤੁਹਾਨੂੰ ਸੋਹਣੇ ਸੋਹਣੇ ਗੀਤਾਂ ਨਾਲ ਨਿਹਾਲ ਕਰ ਰਹੇ ਹੈ। ਆਓ ਸਨਮਾਨ ਹੋ ਰਿਹਾ ਸ਼ਹਿਨਾਜ਼ ਸਿੱਧੂ ਜੀ, ਪਾਲੀ ਦੇਤਵਾਲੀਆ ਸਾਹਿਬ, ਪੂਰੀ ਸਮੁੱਚੀ ਪ੍ਰਬੰਧਕ ਟੀਮ ਵੱਲੋਂ। ਸਤੀਸ਼ ਕੁਮਾਰ, ਜਿਨ੍ਹਾਂ ਦੇ ਮੈਂ ਨਾਮ ਬੋਲ ਰਿਹਾ ਜੀ, ਆਹ ਮੇਰੇ ਕੋਲ ਲਿਸਟ ਪਹੁੰਚੀ ਹੈ। ਸਤੀਸ਼ ਕੁਮਾਰ, ਸਨ ਆਫ ਗਰੀਬ ਚੰਦ, ਦੁਗਰੀ, ਇਹਨਾਂ ਵੱਲੋਂ, ਜਿਨ੍ਹਾਂ ਵੱਲੋਂ ਸੇਵਾ ਨਿਭਾਈ ਗਈ ਹੈ। ਸਤੀਸ਼ ਕੁਮਾਰ ਜੀ, ਸਨ ਆਫ ਗਰੀਬ ਚੰਦ, ਦੁਗਰੀ, ਉਹਨਾਂ ਨੂੰ ਬੇਨਤੀ ਜੀ ਉਹ ਆ ਜਾਣ। ਤੇ ਉਹਨਾਂ ਤੋਂ ਬਾਅਦ ਬਹਾਦਰ ਸਿੰਘ ਮਹਿਤਾਬਪੁਰ।